ਸਤਨਾਮ ਪ੍ਰਭੂ ਵਾਲਮੀਕ ਮਹਾਰਾਜ ਜੀਓ। ਆਦਿ ਗੁਰਦੇਵ ਨਮੋ ਨਮः। ਜਿਉ ਜਿਉ ਜਲੈ ਧੂਪ ਕੇ ਆਖ, ਦੁਖ ਦਰਦ ਕਾ ਹੋਵੈ ਨਾਸ। ਭੂਤ ਪ੍ਰੇਤ ਮਰੇ ਵਿਖ ਖਾਏ, ਮਨ ਕੀ ਆਸ ਨਾ ਬਿਰਥੀ ਜਾਏ। ਦੂਣੀ ਚੌਣੀ ਫਲੈ ਬਰਾਤ, ਸੁਖ ਸੁਫਨੇ ਵਿੱਚ ਬੀਤੈ ਰਾਤ। ਦੁਸ਼ਟ ਦੂਤ ਸਿਰ ਕਰੇ ਨ ਵਾਰ, ਹਮ ਪਰ ਕਰੋ ਆਪਣੀ ਕਾਰ। ਤੇਰੀ ਓਟ ਭਰੋਸਾ ਤੇਰਾ, ਸਭ ਥਾਈ ਤੂੰ ਰਾਖਾ ਮੇਰਾ। ਅੰਮ੍ਰਿਤ ਵੇਲੇ ਨਾਲ ਉਠਾਈ, ਸਤਿਗੁਰੂ ਆਪਣਾ ਨਾਮ ਜਪਾਈ। ਕਸ਼ਟ ਹਰੋ ਭਗਤੋ ਕੇ ਨੰਦ, ਜੀਵ ਚਕੋਰ ਤੁਸੀਂ ਹਰ ਚੰਦ। ਰਹੋ ਹਮਾਰੇ ਅੰਗ ਸੰਗ, ਰਾਖੋ ਆਪਣੇ ਰੰਗ ਵਿੱਚ ਰੰਗੈ। ਬ੍ਰਹਮਾ ਵਿਸ਼ਨੂੰ ਕ੍ਰਿਸ਼ਨ ਮੁਰਾਰ, ਸ਼ਿਵ ਸ਼ੰਕਰ ਗੁਰੂ ਰਤਨ ਕੁਮਾਰ। ਉਸ ਅੱਗੇ ਜੋ ਮੰਤਰ ਪੜੈ, ਜੋ ਜੋ ਅੜੈ ਸੋ ਸੋ ਝੜੈ। ਪੜੋ ਸੁਣੋ ਜਦ ਹੋਵੇ ਸ਼ਾਮ, ਸਭ ਸੁਖਦਾਈ ਏ ਕਲਾਮ। ਗਿਲ ਦਾਸਾ ਜੋ ਨਾਮ ਧਿਆਏ, ਮੰਦੜੀ ਚੀਜ ਨਿਕਟ ਨਾ ਆਏ। ਵਾਲਮੀਕ ਦਾ ਲੱਗੇ ਪਹਿਰਾ, ਬਿਨਸ ਜਾਣ ਸਭ ਐਰਾ ਗੈਰਾ। ਕਾਟੋ ਹਮਾਰੇ ਸਭ ਜੰਜਾਰ, ਦੁਸ਼ਟ ਦਮਨ ਦੋ ਖੰਡਨ ਹਾਰ। ਹਨੂਮਾਨ ਬਜਰੰਗੀ ਵੀਰ, ਸੰਕਟ ਮੋਚਨ ਗੁਣੀ ਗਹੀਰ। ਕਾਲ ਕਲੇਸ਼ ਭਸਮ ਕਰ ਸਾਰੈ, ਕੰਸਨ ਕੰਦਨ ਕ੍ਰਿਸ਼ਨ ਮੁਰਾਰੈ। ਬ੍ਰਹਮਾ ਵਿਸ਼ਨੂੰ ਭੋਲੇਨਾਥ, ਦਿਓ ਹਮਾਰੈ ਸਿਰ ਪਰ ਹਾਥ। ਕਰੋ ਲਖਮਨਾ ਆਪਣੀ ਕਾਰ, ਅਗਨ ਦੇਵਤਾ ਚਾਰ ਦਵਾਰੇ। ਵਾਲਮੀਕ ਭਗਵੰਤ ਅਲਖ, ਸਭਨੀ ਥਾਈ ਤੇਰੀ ਰਖ। ਸਤਨਾਮ। ਜੰਤਰ ਮੰਤਰ ਫੁਰੇ ਕਲਾਮ, ਦੁਸ਼ਟ ਪਸਾਰ ਭਗਉਤੀ ਰਾਮ। ਕਰੋ ਪਵਿੱਤਰ ਸਗਲੇ ਥਾਮ, ਮਾਰੋ ਭੂਤ ਪ੍ਰੇਤ ਬਲਾਮ। ਹਾਜ਼ਰ ਨਾਜ਼ਰ ਚੌਹੀ ਪੱਖੀ, ਹਮ ਪਰ ਨਜ਼ਰ ਮਿਹਰ ਦੀ ਰੱਖੀ। ਤੇਰੀ ਓਟ ਭਰੋਸਾ ਤੇਰਾ, ਸਭ ਥਾਈ ਤੂੰ ਰਾਖਾ ਮੇਰਾ। ਗਿਲ ਦਾਸਾ ਜਪ ਗੁਰੂ ਕਾ ਨਾਮ, ਮੁਸ਼ਕਲ ਹੋ ਜਾਏ ਹਰ ਲਾਮ। ਵਾਲਮੀਕ ਦਾ ਨਾਮ ਧਿਆਏ, ਸੁਖ ਸਮਤੀ ਸਭ ਘਰ ਮੈਂ ਆਏ। ਇੰਦਰ ਸ਼ਾਮ ਘਟਾ ਜਲ ਧਾਰੀ, ਨੀਰ ਨਿਰੰਜਨ ਪਰ ਉਪਕਾਰੀ। ਪੌਣ ਦੇਵਤਾ ਚੌਹੀ ਪੱਖੀ, ਹਮ ਪਰ ਨਜ਼ਰ ਮਿਹਰ ਦੀ ਰੱਖੀ। ਖਿਜਰ ਖਵਾਜਾ ਜਲ ਭਗਵਾਨ, ਦੇ ਮੋਹਿ ਸ਼ਕਤੀ ਵਰਦਾਨ। ਜੀਤ ਰਹੇ ਵਿੱਚ ਜਗਤ ਜੰਜਾਲ, ਨੇੜ ਨ ਆਵੈ ਸੰਕਟ ਕਾਲ। ਹਨੂਮਾਨ ਸੂਤ ਪਵਨ ਸਵਾਰੋ, ਹਮਰੇ ਸਭ ਦੁਸ਼ਟ ਕਾਲ ਸੰਘਾਰੋ। ਬ੍ਰਹਮਾ ਵਿਸ਼ਨੂੰ ਕ੍ਰਿਸ਼ਨ ਸ਼ਿਵ ਸ਼ੰਕਰ, ਸਾਥ ਰਹੋ ਜੋ ਚਾਰੈ ਮੰਤਰ। ਪੜੈ ਸੁਣੈ ਜੋ ਏਕ ਲਾਭ, ਬਿਨਸ ਜਾਣ ਸਭ ਭੂਤ ਬਲਾਮ। ਪਤੀ ਪਵਿੱਤਰ ਪਰਤਕ ਝੜੈ, ਜੋ ਨਰੇ ਬਾਣੀ ਕੋ ਪੜੈ। ਜੀਵਨ ਮੁਕਤ ਪਰਮ ਪਦ ਪਾਏ, ਵਾਲਮੀਕ ਦੇ ਮੰਗਲ ਗਾਏ। ਗਿਲ ਦਾਸਾ ਸੁਖ ਨੰਦਨ ਬਾਣੀ, ਪੜ ਪੜ ਤਰਦੀ ਚਾਰੋ ਖਾਣੀ। ਸਤਨਾਮ। ਪਵਨ ਅਡੰਤਰ ਮਹਾਰਿਸ਼ੀ ਸੁਖਦਾਈ ਸੰਦਾ, ਕਾਟੋ ਮੁਸ਼ਕਲ ਦਾਸ ਦੀ ਜਿਉ ਲੱਕੜ ਰੰਦਾ। ਮੈਂ ਮਸਕੀਨ ਚਕੋਰ ਹੋ ਤੂੰ ਹਰਿ ਹਰਿ ਛੰਦਾ, ਆਵੇ ਨਾ ਵਿੱਚ ਰਾਤ ਦੇ ਕੋਈ ਸੁਫਨਾ ਮੰਦਾ। ਚੌਰ ਕਿਰਤ ਘਣ ਦੁਸ਼ਟ ਦੂਤ ਝਖ ਮੇ ਹੈ ਖੰਦਾ, ਕਾਰ ਨ ਟੱਪੇ ਆਪ ਕੀ ਹੋ ਜਾਏ ਅੰਧਾ। ਮੈਨੂੰ ਤੇਰੀ ਓਟ ਹੈ ਸਭ ਜਗ ਕੇ ਨੰਦਾ, ਆਹੇ ਕਾਹੇ ਸਭ ਬਿਨਸ ਜਾਣ ਪੈ ਭੂਤ ਪਰਿੰਦਾ।
ਨਿੰਦਾ ਹਮਰੇ ਗਲ ਪੈ ਜਿਉ ਕਚਰਾ ਗੰਦਾ। ਤਨ ਮਨ ਵਾਂਗ ਤੰਦੂਰ ਦੇ ਨਿਤ ਰਹੇ ਤਪੰਦਾ। ਲਵ ਕੁਸ਼ ਜੀ ਕੀ ਭਾਖਿਆ ਤੂੰ ਸਭ ਦੁੱਖ ਹੰਦਾ। ਉਸ ਕੋ ਕਿਹੜਾ ਮਾਰਸੀ ਜਿਸ ਤੂੰ ਰਖਵੰਦਾ। ਸੁਖੀ ਵਸੇ ਏ ਚੌਪਈ ਜੋ ਰੋਜ ਜਪੰਦਾ। ਵਾਲਮੀਕ ਭਗਵਾਨ ਹੈ ਅੰਮ੍ਰਿਤ ਰਛ ਛੰਦਾ। ਗਿਲਦਾਸਾ ਸਭ ਸੁਖ ਵਸੈ ਸਭ ਸਾਕ ਸਬੰਦਾ। ਲੱਖ ਚੁਰਾਸੀ ਮੇਦਨੀ ਮੰਤਰ ਸੁਖਵੰਦਾ। ਜੰਤਰ ਮੰਤਰ ਫੁਰੇ ਕਲਾਮ, ਦੁਸ਼ਟ ਪਸਾਰ ਭਗਉਤੀ ਰਾਮ। ਕਰੋ ਪਵਿੱਤਰ ਸਗਲੇ ਧਾਮ, ਮਾਰੋ ਭੂਤ ਪ੍ਰੇਤ ਬਲਾਮ। ਏਕ ਵਾਰ ਜੋ ਮੰਤਰ ਪੜੈ, ਚਾਰ ਗਿਰਦ ਅੱਗੇ ਪਹਿਰਾ ਖੜੈ। ਦੁਖ ਨ ਖੰਜਨ ਸਭ ਸੁਖ ਦੀਜੈ, ਅਗਨ ਦੇਵਤਾ ਰਖਿਆ ਕੀਜੈ। ਸੰਕਟ ਹਰੋ ਜਗਤ ਕੇ ਸੁਆਮੀ, ਵਾਲਮੀਕ ਗੁਰੂ ਅੰਤਰਯਾਮੀ। ਗਿਲਦਾਸਾ ਜਪ ਅੰਮ੍ਰਿਤ ਖੰਡ, ਜਿਸ ਪਰ ਖੜਾ ਸਗਲ ਬ੍ਰਹਮੰਡ। ਅਗਨ ਪਵਨ ਚੰਦ ਸੂਰਜ ਤਾਰੋ, ਜੀਵ ਜੰਤ ਦੁਨੀਆ ਮੈਂ ਸਾਰੋ। ਧਰਤ ਮਾਤ ਜਲ ਘੋਰੀ ਤੇਰੀ, ਨਮਸਕਾਰ ਸਭਨੋ ਕੋ ਮੇਰੀ। ਸਤਿਗੁਰੂ ਨਜ਼ਰ ਮਿਹਰ ਦੀ ਕਰੋ, ਸੇਵਕ ਦੇ ਸਭ ਸੰਕਟ ਹਰੋ। ਪੜਿਆ ਪਾਠ ਕਰੋ ਪ੍ਰਵਾਨ, ਵਾਲਮੀਕ ਸਤਿਗੁਰੂ ਭਗਵਾਨ। ਸਿਰ ਪਰ ਰਾਖੋ ਹਾਥ ਦਿਆਲ, ਜੋੜੀ ਰੱਖੋ ਚਰਨਾਂ ਨਾਲ। ਹਮ ਭਗਤੋ ਕਾ ਕਰੋ ਆਧਾਰ, ਨਾਮ ਜਪਾ ਕੈ ਗੁਰੂ ਕਰਤਾਰ। ਸਵਾਸ ਸਵਾਸ ਨਾ ਤੇਰਾ ਲਈਐ, ਚੜ੍ਹਦੀ ਕਲਾ ਅੰਦਰ ਨਿਤ ਰਹੀਐ। ਜੋ ਨਰ ਤੇਰਾ ਨਾਮ ਚਿਤਾਰੈ, ਜਨਮ ਮਰਨ ਦੁਖ ਜਾਣ ਨਿਵਾਰੈ। ਮਿਟ ਜਾਵਣ ਸਭ ਕਾਲ ਕਲੇਸ਼, ਘਰ ਵਿੱਚ ਖੁਸ਼ੀਆਂ ਰਹਿਣ ਹਮੇਸ਼। ਹਾਜ਼ਰ ਨਾਜ਼ਰ ਸਭਨੀ ਥਾਈ, ਰਹੋ ਹਮਾਰੇ ਗੁਰ ਗੋਸਾਈ। ਚੜ੍ਹਦੇ ਰਹਿਣ ਖੁਸ਼ੀ ਕੇ ਚੰਦ, ਵਿੱਚ ਪਰਿਵਾਰ ਰਹੇ ਸੁਖ ਨੰਦ।
ਸੁਖ ਸਮਤੀ ਸਭ ਘਰ ਵਿੱਚ ਆਈ, ਕਾਲ ਕਲਪਨਾ ਘਰ ਚੋ ਜਾਈ। ਹਮ ਪਰ ਨਜ਼ਰ ਮਿਹਰ ਦੀ ਕੀਜੈ, ਚਾਰ ਪਦਾਰਥ ਕਾ ਫਲ ਦੀਜੈ। ਕਿਸੇ ਚੀਜ਼ ਦੀ ਰਹੇ ਨਾ ਟੋਟ, ਕਾਰਜ ਕਰੋ ਹਮਾਰੇ ਲੋਟ। ਭੈ ਭਵ ਭੰਜਨ ਇਲਮ ਨੂਰਾਨੀ, ਔਰ ਨਾ ਕੋਈ ਤੁਮਰਾ ਸਾਨੀ। ਸਿਮਰਨ ਤੇਰਾ ਮੰਤਰ ਨੂਰੀ, ਜਿਸ ਸਿਮਰਨ ਵਿੱਚ ਸ਼ਕਤੀ ਪੂਰੀ। ਜਿਸ ਪਰ ਨਜ਼ਰ ਮਿਹਰ ਦੀ ਕਰਦਾ, ਸੋਈ ਤੇਰੀ ਸ਼ੋਭਾ ਭਰਦਾ। ਜੋ ਬਣ ਜਾਵੇ ਸੇਵਕ ਤੇਰਾ, ਸਵਰਗਪੁਰੀ ਵਿੱਚ ਮਿਲੇ ਵਸੇਰਾ। ਰਾਖਾ ਸੇਵਕ ਦਾ ਸਭ ਥਾਈ, ਨੇੜ ਕਦੇ ਨਾ ਆਉਣ ਬੁਲਾਈ। ਤੇਰੀ ਓਟ ਭਰੋਸਾ ਤੇਰਾ, ਸਭ ਥਾਈ ਤੂੰ ਰਾਖਾ ਮੇਰਾ। ਦੁਸ਼ਟ ਦੂਤ ਸਿਰ ਕਰੇ ਨਾ ਵਾਰ, ਹਰ ਪਰ ਕਰੋ ਆਪਣੀ ਕਾਰ। ਸਰਬ ਸ੍ਰੇਸ਼ਟ ਜਗਤ ਜਠੇਰਾ, ਜੋ ਕੁਝ ਹੈ ਸੋ ਸਭ ਕੁਝ ਤੇਰਾ। ਸਭ ਸੁਖ ਦਾਤਾ ਸਭ ਸੁਖ ਧਾਰੀ, ਗਿਲ ਜਨ ਤੇਰਾ ਚਰਨ ਪੁਜਾਰੀ। ਆਦਿ ਪੁਰਖ ਰਤਨਾਗਰ ਸੁਆਮੀ, ਸਰਬ ਕਲਾ ਕੇ ਅੰਤਰ ਜਾਮੀ। ਜਨਮ ਮਰਨ ਕੇ ਸੰਕਟ ਹਰੋ, ਆਸ ਹਮਾਰੀ ਪੂਰਨ ਕਰੋ। ਸੇਵਕ ਦੇ ਸਿਰ ਰਾਖੋ ਹਾਥ, ਪਲ ਪਲ ਰਹੋ ਹਮਾਰੇ ਸਾਥ। ਕੋਟ ਅਪਰਾਧ ਮਿਟੇ ਜਮ ਦੂਖ, ਹਮ ਘਰ ਰਹੀ ਹਮੇਸ਼ਾ ਸੂਖ। ਜੋ ਨਰ ਤੇਰਾ ਨਾਮ ਚਿਤਾਰੈ, ਦਿਓ ਪਦਾਰਥ ਉਸ ਕੋ ਸਾਰੈ। ਮਨ ਕੀ ਆਸ ਨ ਬਿਰਥੀ ਜਾਏ, ਜੋ ਇੱਛੈ ਸੋਈ ਮਿਲ ਜਾਏ। ਅਗਮ ਅਗੋਚਰ ਸਭ ਜਗ ਧਰਤਾ, ਕਰ ਤੇਰੇ ਵਿੱਚ ਸਭ ਕੁਝ ਸਰਦਾ। ਤੂੰ ਹੀ ਦੇਵੇ ਸਾਸ ਗਰਾਸ, ਪੂਰਨ ਕਰਦਾ ਸਭ ਕੀ ਆਸ। ਵਾਲਮੀਕ ਹਰਿਚੰਦ ਮੁਕੰਦ, ਤੇਰਾ ਨਾਮ ਕਟੈ ਜਮ ਫੰਦ। ਜਿਨ ਪਰ ਕਿਰਪਾ ਕਰੈ ਨਾਰਾਇਣ, ਸੋਈ ਤੇਰਾ ਅੰਮ੍ਰਿਤ ਲੈਣ। ਸੁਤੜਾ ਭਾਗ ਜਿਨਾ ਦਾ ਜਾਗੈ, ਸੋਈ ਤੇਰੀ ਭਗਤੀ ਲਾਗੈ, ਜਿਸ ਮਾਨਸ ਨੂੰ ਨਹੀਂ ਤਰਾਉਣਾ, ਕੈਸੇ ਤੇਰੇ ਦਰ ਪਰ ਆਉਣਾ। ਤੈਨੂੰ ਸਭੇ ਏਕ ਸਮਾਨ, ਜਿਤਨੇ ਦੁਨੀਆ ਮੇ ਇਨਸਾਨ। ਜਗ ਰਚਨਾ ਸਭ ਤੈਥੋਂ ਹੋਈ, ਫਰਕ ਕਿਸੇ ਦੇ ਨਾਲ ਨਾ ਕੋਈ। ਸਭ ਤੋਂ ਪਹਿਲਾਂ ਤੂੰ ਹੀ ਏਕ, ਜਗ ਵਿੱਚ ਤੇਰਾ ਨਾਮ ਅਨੇਕ। ਸਿਮਰਨ ਤੇਰਾ ਦੁਖ ਹਰਨ ਕੋ, ਭਵ ਜਲ ਸਾਗਰ ਪਾਰ ਕਰਨ ਕੋ। ਵਾਲਮੀਕ ਸਭ ਜਗ ਕੇ ਨਾਥ, ਪਲ ਪਲ ਰਹੋ ਹਮਾਰੇ ਸਾਥ। ਗਿਲ ਜਨ ਵਾਲਮੀਕ ਨਿਰੰਕਾਰ, ਤੇਰੇ ਚਰਨਾਂ ਤੋਂ ਬਲਿਹਾਰੇ। ਸਭ ਪਰ ਕਰੋ ਆਪਣੀ ਰਖ, ਵਾਲਮੀਕ ਭਗਵੰਤ ਅਲਖ। ਕਾਟੋ ਜਨਮ ਜਨਮ ਕੀ ਮੈਲ, ਕਰੋ ਪਵਿੱਤਰ ਜਨ ਕੀ ਫੈਲ। ਸਰਬ ਸ੍ਰੇਸ਼ਟ ਦੀਨਾਨਾਥ, ਹਰ ਦਮ ਰਹੋ ਹਮਾਰੇ ਸਾਥ। ਸਭ ਸਿਰ ਦਾਤਾ ਤੂੰ ਹੀ ਏਕ, ਤੇਰੇ ਨਾਮ ਅਨੇਕ ਅਨੇਕ। ਤੂੰ ਹੀ ਅੱਲਾ ਤੂੰ ਹੀ ਰਾਮ, ਵਾਸਾ ਤੇਰਾ ਚਾਰੋ ਧਾਮ। ਹਮ ਪਰ ਆਪਣਾ ਕਰੋ ਉਜਾਲਾ, ਮਿਟੇ ਹਨੇਰਾ ਹਉਮੈ ਵਾਲਾ। ਭੂਤ ਪ੍ਰੇਤ ਪਿਸਾਚ ਨਾ ਛੋਹੇ, ਸੁਖ ਵਿੱਚ ਜਾਗੈ ਸੁਖ ਵਿੱਚ ਸੋਏ। ਕਾਲ ਕਲੇਸ਼ ਸਭੀ ਦੁਖ ਹਰੋ, ਹਮ ਨਿਰਧਨ ਕੀ ਰਖਿਆ ਕਰੋ। ਗਉ ਗਰੀਬ ਕੇ ਰਖਵਾਰੇ, ਸਭ ਕੈ ਦੁਖ ਨਿਵਾਰਨ ਹਾਰੈ। ਹਾਜ਼ਰ ਨਾਜ਼ਰ ਸਭ ਥਾਂ ਰਹਿਣਾ, ਜਗਤ ਗੁਰੂ ਗੁਰਦੇਵ ਨਾਰਾਇਣਾ। ਤੁਮ ਸੋ ਮਾਤ ਪਿਤਾ ਹਮ ਲਾਲ, ਸਿਰ ਪਰ ਰਾਖੋ ਹਾਥ ਅਕਾਲ। ਦੋ ਹਾਥ ਜੋੜ ਚਰਨ ਪ੍ਰਣਾਮ, ਅੰਤਰ ਜਾਮੀ ਪਾਰ ਗ੍ਰਾਮ। ਜਗ ਵਿੱਚ ਤੇਰਾ ਰਾਜ ਅਟਲ, ਕੀ ਖਤਰਾ ਤੂੰ ਜਿਨਾ ਵੱਲ। ਪੜੈ ਸੁਣੈ ਜੋ ਮੰਤਰ ਤੇਰਾ, ਚੜੇ ਖੁਸ਼ੀ ਕਾ ਰੋਜ ਸਵੇਰਾ। ਤੈਥੋਂ ਉੱਪਰ ਕੁਝ ਨਹੀਂ ਹੋਰ, ਤੇਰੇ ਹੱਥ ਵਿੱਚ ਸਭ ਕੀ ਡੋਰ।
ਸਭ ਕੁਝ ਕਰਨ ਕਰਾਵਣ ਵਾਲੇ, ਜਗ ਵਿੱਚ ਤੇਰੇ ਖੇਲ ਨਿਰਾਲੇ। ਅੰਮ੍ਰਿਤ ਤੇਰੇ ਨੂੰ ਜਦ ਪਾਉਣ, ਕਾਲੇ ਕਾਂਗ ਹੰਸ ਬਣ ਜਾਣ। ਕਰਦਾ ਨਜ਼ਰ ਜਿਨ੍ਹਾਂ ਦੇ ਉੱਤੇ, ਭਾਗ ਤਿਨਾਂ ਦੇ ਜਾਗਣ ਸੁੱਤੈ। ਪਿੰਗਲੇ ਦੇ ਜਦ ਕਸ਼ਟ ਮਿਟਾਏ, ਬੀਬੀ ਰਜਨੀ ਧੰਨ ਧੰਨ ਗਾਏ। ਦੇ ਅੰਮ੍ਰਿਤ ਅੰਮ੍ਰਿਤ ਸਰ ਕੀਆ, ਜਗ ਤਾਰਨ ਕੋ ਅੰਮ੍ਰਿਤ ਦੀਆ। ਗਿਲ ਜਨ ਵਾਲਮੀਕ ਨਿਰੰਕਾਰ, ਜਪ ਜਪ ਗੁਰੂ ਕੋ ਜਨਮ ਸਵਾਰ। ਸੱਚਖੰਡ ਦੇ ਵਿੱਚ ਮਿਲੈ ਨਿਵਾਸ, ਬਣ ਜਾ ਗੁਰੂ ਠਾਕੁਰ ਕਾ ਦਾਸ। ਪੰਜਾਂ ਤੱਤਾਂ ਦਾ ਜਗ ਮੇਲਾ, ਬਿਨਾ ਪੰਜਾਂ ਭਗਵੰਤ ਅਕੇਲਾ। ਅਗਨ ਪਵਨ ਪਾਣੀ ਰਤ ਗਾਰਾ, ਰੂਹ ਪੰਛੀ ਕਾ ਮਹਿਲ ਉਸਾਰਾ। ਤੱਕਣਾ ਸੁਣਨਾ ਮਹਿਕ ਸੁਵਾਦ, ਛੂਣ ਜੀਵ ਦੇ ਪੰਜ ਦਿਮਾਗ। ਹੱਡ ਮਾਸ ਨਾੜੀ ਮਨ ਮੰਦਰ, ਰੂਹ ਪੰਛੀ ਕਾ ਵਾਸਾ ਅੰਦਰ। ਰਜੋ ਗੁਣ ਸਤੋ ਗੁਣ ਤਮੋ ਗੁਣ ਥੰਮਿਆ, ਚੌਥਾ ਦਸਮ ਦੁਆਰੈ ਰਮਿਆ। ਕੀਤੇ ਜੀਵ ਚੁਰਾਸੀ ਲੱਖ, ਬਣਤ ਬਣਾਈ ਵੱਖੋ ਵੱਖ। ਰਚ ਕੇ ਜੀਵ ਜੰਤ ਘੁੰਮਸਾਣਾ, ਰੋਜ ਪਚਾਵੈਂ ਸਭ ਕੋ ਖਾਣਾ। ਰੋਗ ਸੋਗ ਦੁਖ ਦਰਦ ਉਪਾਏ, ਸੋ ਜੰਮੈ ਜੋ ਬੀਜੇ ਵਾਹੇ। ਰਚਨਾ ਸਾਜੀ ਸਤ ਕਰਤਾਰ, ਏਕ ਨੂਰਤ ਸਭ ਸੰਸਾਰ। ਸਭ ਤੋਂ ਵੱਡਾ ਪਰ ਉਪਕਾਰੀ, ਜਿਸ ਕੀ ਹੈ ਏ ਰਚਨਾ ਸਾਰੀ। ਸਰਬ ਸ੍ਰੇਸ਼ਟ ਮਾਨਸ ਜੂਨ, ਸਭ ਜੂਨਾਂ ਤੋਂ ਅਫਲਾਤੂਨ। ਊਚ ਨੀਚ ਕਾ ਨਹੀਂ ਇਨਸਾਨ, ਗਿਲਦਾਸਾ ਸਭ ਏਕ ਸਮਾਨ। ਤੂੰ ਹੀ ਹੈ ਹਮ ਕੁਛ ਵੀ ਨਹੀਂ, ਦੀਨ ਦਿਆਲ ਜਗਤ ਕੇ ਸਾਈਂ। ਤੂੰ ਮਾਲਕ ਹਮ ਤੇਰੇ ਦਾਸ, ਲੈ ਕਰ ਜੀਏ ਤੇਰੇ ਸਵਾਸ। ਅਸਲ ਦਵਾਈ ਰੋਗੀ ਦਿਲ ਦੀ, ਤੇਰੀ ਮਿਹਰ ਬਿਨਾ ਨਹੀਂ ਮਿਲਦੀ। ਤੇਰੀ ਕਿਰਪਾ ਨਾਲ ਗੁਸਾਈਆਂ, ਸੁੱਕੇ ਮਿਲ ਜਾਵਣ ਹਰਿਆਈਆਂ।
ਗੁਰੂ ਧਰਤੀ ਸਭਨਾ ਕੀ ਆੜੀ, ਸਿਮਲ ਰੁਖ ਪਾਵੇ ਹੋ ਝਾੜੀ। ਹੋਣ ਗਰੀਬ ਭਾਵੇਂ ਹੋ ਰਾਣੇ, ਗੁਰੂ ਸੂਰਜ ਸਭ ਏਕ ਪਛਾਣੇ। ਗੁਰੂ ਦਰ ਮਿਲੇ ਸਰਬ ਕੋ ਢੋਈ, ਦੂਜ ਦਵੈਤ ਸ਼ਿਕਾਇਤ ਨ ਕੋਈ। ਚੜ ਜਾਏ ਜਦ ਗਿਆਨ ਚੁਨੇਰਾ, ਮਨ ਕੁਠੀਆ ਵਿੱਚ ਰਹੇ ਨਾ ਹਨੇਰਾ। ਮਿਲ ਜਾਏ ਗੁਰੂ ਗਿਆਨ ਬਚੋਲਾ, ਭਗਤ ਹਰੀ ਵਿੱਚ ਰਹੇ ਨਾ ਓਲਾ। ਜੇ ਕਰ ਹੋਵੇ ਸਾਫ ਅਮਾਨ, ਜਨ ਕਾ ਹੋ ਜਾਏ ਕਲਿਆਣ। ਗਿਲ ਦਾਸਾ ਏ ਬਚਨ ਅਨੂਪ, ਸਭੇ ਵਾਲਮੀਕ ਦਾ ਰੂਪ। ਗਿਲ ਦਾਸਾ ਏ ਬਚਨ ਅਨੂਪ, ਸਭੇ ਵਾਲਮੀਕ ਦਾ ਰੂਪ। ਜੋ ਬੋਲੇ ਸੋ ਨਿਰਭੈ, ਭਗਵਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਾਹਿਬ ਸਤਿਗੁਰੂ ਜੀ ਗੁਰੂ ਗਿਆਨ ਨਾਥ ਮਹਾਰਾਜ ਕੀ ਜੈ। ਆਦ ਧਰਮ ਕੇ ਸਭੀ ਹੀ ਮਹਾਪੁਰਖੋਂ ਕੀ ਜੈ। ਆਦੇਸ਼ ਗੁਰੂ, ਆਦੇਸ਼ ਗੁਰੂ।